ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm zero ਤਿੰਨ ਤੇ। ਦੋਸਤੋ, ਅੱਜ ਜਿਹੜੀ ਆਪਾਂ ਵੀਡੀਓ ਬਣਾਉਣ ਲੱਗੇ ਆਂ, ਇਹ ਵੀਡੀਓ ਦੋਸਤੋ ਪਿੰਡ ਬਾਂਡੀ ਤੇ ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਹੈ ਜੀ। ਇਹ ਪਿੰਡ ਡੱਬਵਾਲੀ ਬਠਿੰਡਾ ਰੋਡ ਤੋਂ ਲਗਭਗ ਚਾਰ ਪੰਜ ਕਿਲੋਮੀਟਰ ਰਹਿ ਜਾਂਦਾ ਜੀ ਔਰ ਬਾਦਲ ਬਠਿੰਡਾ ਰੋਡ ਤੋਂ ਲਗਭਗ ਛੇ ਸੱਤ ਕਿਲੋਮੀਟਰ ਹੈ। ਦੋਸਤੋ, ਇੱਥੇ ਜਿਹੜੇ ਬਾਈ ਕੋਲ ਵੀਡੀਓ ਬਣਾਉਣ ਪਹੁੰਚੇ ਹਾਂ ਆਪਾਂ, ਪਹਿਲਾਂ ਵੀ ਬਾਈ ਕੋਲੋਂ ਵੀਡੀਓ ਬਣਾ ਚੁੱਕੇ ਹਾਂ ਜੀ। ਬਾਈ ਦਾ ਪਸ਼ੂਆਂ ਦਾ ਵਪਾਰ ਦਾ ਕੰਮ ਹੈ ਜੀ। ਤੁਹਾਨੂੰ ਕਰਾਉਣੇ ਆ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਆਓ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਜੀ ਆਪਣਾ?
ਨਾਮ ਪਾਲਾ ਸਿੰਘ ਹੈ ਜੀ।
ਆਪਣਾ ਮੋਬਾਈਲ ਨੰਬਰ ਹੀ ਬੋਲ ਦਿਓ ਜੀ।
ਨੜਿਨਵੇਂ ਇੱਕ ਉਨਾਹਠ ਤਰਵੰਜਾ ਤਿੰਨ ਪੈਂਹਠ।
ਨੜਿਨਵੇਂ ਇੱਕ ਉਨਾਹਠ ਤਰਵੰਜਾ ਤਿੰਨ ਸੌ ਪੈਂਹਠ ਮੋਬਾਈਲ ਨੰਬਰ ਹੈ ਦੋਸਤੋ, ਤੁਸੀਂ ਬਾਈ ਨਾਲ ਕੰਟੈਕਟ ਕਰ ਲਓ ਜੀ।
ਤਰਵੰਜਾ
ਦਿਓ ਬਾਈ ਜੀ ਗਾਵਾਂ ਬਾਰੇ ਜਾਣਕਾਰੀ ਜੀ।
ਹਾਂਜੀ, ਇਹ ਪਹਿਲਾ ਨੰਬਰ ਹੈ ਜੀ, ਪਹਿਲਾ ਸੂਆ ਵੱਛੀ ਹੈ ਜੀ ਇਹ।
ਆ ਪਹਿਲਾ ਸੂਆ ਵੱਛੀ ਹੈ ਦੋਸਤੋ, ਡੱਬੀ ਬਹੁਤ ਸੋਹਣੀ, ਚੰਗੇ ਕੱਦ ਕਾਠ ਦੀ ਵੱਛੀ ਹੈ ਦੋਸਤੋ, ਸੀਲ ਠੰਡੀ ਹੈ, ਦੇਖ ਸਕਦੇ ਹੋ ਤੁਸੀਂ।
ਆ ਵੀ ਪਹਿਲਾ ਸੂਆ ਜੀ।
ਤੋਰ ਦਿਓ ਗਾਂ। ਦੋਸਤੋ, ਬਹੁਤ ਸ਼ੌਕੀਨ ਵੱਛੀ ਹੈ ਜੀ, ਦੇਖ ਸਕਦੇ ਹੋ ਤੁਸੀਂ। ਚਲੋ ਲੈ ਚਲੋ। ਕੀ ਮੁੱਲ ਹੈ ਬਾਈ ਜੀ ਇਸਦਾ ਜੀ?
ਇਹਦਾ ਪਚਾਸੀ ਹਜ਼ਾਰ ਹੈ ਜੀ।
ਪਚਾਸੀ ਹਜ਼ਾਰ ਰੁਪਇਆ ਮੁੱਲ ਹੈ ਦੋਸਤੋ, ਬਾਕੀ ਬਾਈ ਮਾਣ ਤਾਨ ਤੁਹਾਡਾ ਕਰ ਦੇਣਗੇ। ਹਾਂਜੀ, ਇਹਦੇ ਬਾਰੇ ਦੱਸਿਓ ਜੀ।
ਇਹ ਵੀ ਪਹਿਲਾ ਸੂਆ ਜੀ।
ਪਹਿਲਾ ਸੂਆ ਵੈ- ਵੈੜ ਆ ਦੋਸਤੋ, ਇਹ ਵੀ ਦੇਖ ਸਕਦੇ ਹੋ ਤੁਸੀਂ, ਸੋਹਣਾ ਥਣ ਹਵਾਨਾ ਲੱਗਿਆ ਦੋਸਤੋ। ਕੀ ਮੁੱਲ ਆ ਬਾਈ ਜੀ ਇਸਦਾ ਜੀ?
ਇਹਦਾ ਪਚੱਤਰ ਹਜ਼ਾਰ ਹੈ ਜੀ।
ਪਚੱਤਰ ਹਜ਼ਾਰ ਰੁਪਇਆ ਮੁੱਲ ਹੈ ਜੀ। ਹਾਂਜੀ। ਇਹਦਾ ਕੀ ਮੁੱਲ ਕਰਦੇ ਆ ਬਾਈ ਜੀ?
ਇਹਦਾ ਸੱਤਰ ਹਜ਼ਾਰ ਹੈ ਜੀ।
ਸੱਤਰ ਹਜ਼ਾਰ ਰੁਪਇਆ ਮੁੱਲ ਹੈ ਜੀ। ਦੋਗਲੇ ਪੰਚ ਗਾਂ ਹੈ ਦੋਸਤੋ। ਲਓ ਜੀ ਦੋਸਤੋ, ਬਾਈ ਦਾ ਮੋਬਾਈਲ ਨੰਬਰ ਤੁਹਾਨੂੰ ਬੋਲਤਾ ਜੀ, ਸਕਰੀਨ ਤੇ ਵੀ ਲਾ ਦਿਆਂਗੇ, ਤੁਸੀਂ ਬਾਈ ਨਾਲ ਫੋਨ ਤੇ ਗੱਲ ਕਰਕੇ ਆ ਸਕਦੇ ਹੋ, ਸੌਦਾ ਕਰ ਸਕਦੇ ਹੋ ਜੀ। ਦੋਸਤੋ, ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰ ਦਿਆ ਕਰੋ ਜੀ। ਧੰਨਵਾਦ ਦੋਸਤੋ।